ਤੁਸੀਂ ਲਾ ਸਕਦੇ ਹੋ ਭਰਾ, ਦੇਖ ਸਕਦੇ ਹੋ। ਰਾਤ ਹੀ ਸੂਈ ਆ, ਠੀਕ ਹੈ ਜੀ। ਲਓ ਜੀ, ਕਰਮ ਵਾਲੀ ਦਾ ਲੇਵਾ ਤੇ ਤੋਰਾ ਤੁਹਾਡੇ ਸਾਹਮਣੇ ਭਰਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨਾਨਕਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ, ਤਪਾ ਰੋਡ ਤੇ ਇਹ ਬਾਈ ਦਾ ਘਰ ਆ, ਮੇਨ ਸੜਕ ਦੇ ਉੱਪਰ ਹੀ। ਮੱਝ ਆ ਬਾਈ ਕੋਲ ਸੂਈ ਵੀ, ਠੀਕ ਹੈ ਜੀ, ਰਾਤ ਸੂਈ ਆ ਤੇ ਦੇਖ ਸਕਦੇ ਹੋ ਤੁਸੀਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਲਜਿੰਦਰਪਾਲ ਸਿੰਘ, ਪਿੰਡ ਨਾਨਕਪੁਰਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ? ਠੀਕ ਆ। ਮੱਝ ਦੱਸੋ ਜੀ ਆਪਣੀ, ਕਿਵੇਂ ਸੂਈ ਸੂਈ ਆ?
ਇਹ ਪੰਜਵੇਂ ਸੂਈ ਸੂਈ ਹੈ ਬਈ।
ਪੰਜਵੇਂ ਸੂਈ ਸੂਈ ਆ। ਪਿਛਲੇ ਸੂਈ ਦੁੱਧ ਕਿੰਨਾ ਸੀ?
ਇਹ ਚੌਦਾਂ ਪੰਦਰਾਂ ਕਿਲੋ ਹੈਗਾ ਸੀ।
ਠੀਕ ਆ, ਚੌਦਾਂ ਪੰਦਰਾਂ। ਤੇ ਬੱਚੇ ਨੂੰ ਕੀ ਜਨਮ ਦਿੱਤਾ?
ਹਾਂਜੀ। ਕੱਟੀ।
ਕੱਟੀ ਆ। ਜੇਰ ਜੂਰ ਡਾਣਾ?
ਆ ਪਈ ਹੈ ਜੀ ਜੇਰ, ਦੇਖ ਲਓ।
ਠੀਕ ਆ। ਰਾਤ ਸੂਈ ਆ?
ਹਾਂਜੀ, ਬਾਰਾਂ ਵਜੇ ਸੂਈ ਹੈ।
ਰਾਤ ਸੂਈ ਆ ਭਰਾ, ਜੇਰ ਆ ਪਈ ਆ, ਠੀਕ ਹੈ ਨਾ। ਕੱਟੀ ਬਹੁਤ ਸੋਹਣੀ ਆ ਕਰਮਾਂ ਵਾਲੀ ਮਗਰ, ਤੇ ਲੇਵਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਭਰਾ, ਦੇਖ ਸਕਦੇ ਹੋ ਬਹੁਤ ਸੋਹਣੇ ਥਣ ਲੰਮੇ ਲੰਮੇ ਤੇ ਠੀਕ ਹੈ ਜੀ। ਕੱਟੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੀ ਮਗਰ, ਠੀਕ ਹੈ ਜੀ। ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਹਾਨੂੰ ਦਿਖਾਉਣੇ ਆ ਤੋਰਾ, ਤੋਰ ਦੋ ਪੁੱਤ। ਲਓ ਜੀ, ਲਓ ਜੀ, ਘਰੇਲੂ ਮੱਝ ਆ ਭਰਾ, ਠੀਕ ਹੈ ਨਾ, ਘਰ ਦੀ ਮੱਝ ਆ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਦੇਖ ਸਕਦੇ ਹੋ। ਰਾਤ ਹੀ ਸੂਈ ਆ, ਠੀਕ ਹੈ ਜੀ। ਲਓ ਜੀ, ਕਰਮ ਵਾਲੀ ਦਾ ਲੇਵਾ ਤੇ ਤੋਰਾ ਤੁਹਾਡੇ ਸਾਹਮਣੇ ਭਰਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ, ਥਣ ਤੁਹਾਨੂੰ ਬਹੁਤ ਸੋਹਣਾ ਕਰਮ ਵਾਲੀ। ਰੇਟ ਭਰਾ ਕਿੰਨਾ ਕੀ ਆ ਜਿਹਦਾ?
ਰੇਟ ਜੀ ਇਹਦਾ ਇੱਕ ਦਾ ਇੱਕ ਪੰਜ।
ਅੱਛਾ, ਇੱਕ ਦਸ ਮੰਗਦੇ ਆ, ਇੱਕ ਪੰਜ ਦੀ ਦੇਣੀ ਆ?
ਹਾਂ, ਇੱਕ ਪੰਜ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਮਗਰ ਬਹੁਤ ਸੋਹਣੀ ਕੱਟੀ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.